ਤੂੰ ਕਿਹਨੂੰ ਪਾਉਣੀ ਆ?
ਮੈਂ ਹਾਥੀ ਨੂੰ।
ਹਾਥੀ ਨੂੰ?
ਹੂੰ।
ਹਾਥੀ ਨੂੰ ਵੋਟ ਪਾਉਣੀ ਸੁਖਨੀ ਕਹਿੰਦੀ।
ਮੈਂ ਜਾਣਾ ਹੀ ਨਾ ਤੈਨੂੰ ਦੀਦਾ ਨਹੀਂ।
ਤੂੰ ਕਿਹਦੇ ਨਾਲ ਜਾਣਾ ਵੋਟ ਪਾਉਣ, ਪਹਿਲਾਂ ਦੱਸ।
ਤੈਨਾ ਮੰਮੀ ਨਾਲ, ਮੰਮੀ ਤੈਨਾ ਫਿਰ ਮੈਂ।
ਅੱਛਾ, ਤੈਨੂੰ ਕਿਹਨੇ ਕਿਹਾ ਹਾਥੀ ਨੂੰ ਪਾਉਣੀ?
ਮੈਨੂੰ ਮੈਨੂੰ ਸਭ ਪਤਾ।
ਤੈਨੂੰ ਸਭ ਪਤਾ?
ਹਾਂ।
ਹਾਂ, ਮੈਂ ਤਾਂ ਹਾਥੀ ਨੂੰ ਪਾਉਣੀ ਨਹੀਂ।
ਮੈਂ ਤੈਨੂੰ ਫੜ ਕੇ ਲੈ ਕੇ ਜਾਊਂ।
ਫੜ ਕੇ ਲੈ ਕੇ ਜਾ ਤੇ ਹਾਥੀ ਨੂੰ ਪਾਇਆ।
ਆਹਾਂ। ਹਾਥੀ ਨੂੰ ਪਾਇਆ ਤੂੰ।
ਓਕੇ।
ਜਾ ਹਾਥੀ ਨੂੰ ਪਾਇਆ।
ਹਾਂ, ਤੈਨੂੰ ਤਾਂ ਕਿਹਾ ਕਿਨੇ? ਸੁਨੀਤਾ ਆਂਟੀ ਨੇ। ਸਾਡੇ ਆਂਟੀ ਆ, ਉਹ ਰੋਟੀ ਬਣਾਉਂਦੀ ਸੀਗੀ, ਉਹਨੂੰ ਕਹਿੰਦੀ ਵੋਟ ਪਾਏ, ਉਹ ਕਹਿੰਦੀ ਹਾਥੀ ਨੂੰ ਪਾਏ, ਤਾਂ ਕਰਕੇ ਕਹਿੰਦੀ ਆ ਕਿ ਮੈਂ ਹਾਥੀ ਨੂੰ ਪਾ ਕੇ ਆਉਣੀ ਆ।
ਹਾਂ। ਮੈਂ ਹਾਥੀ ਨੂੰ ਪਾਣਾ।
ਹਾਂ, ਇਹ ਸੁਖਨੀ ਤੇਰੀ ਵੋਟ ਬਣੀ ਆ?
ਉਹਦੀ ਤੇਰੀ ਵੋਟ ਬਣੀ ਆ?
ਹਾਂ।
ਇਹ ਤਾਂ ਕਹਿੰਦੀ ਮੈਂ ਹਾਥੀ ਨੂੰ ਪਾਉਣੀ ਆ, ਤੇ ਬਲੌਗ 'ਚ ਵੀ ਆ।
ਤੂੰ ਤਾਂ ਅਜੇ ਛੋਟੀ ਆ।
ਨਹੀਂ, ਮੈਂ ਹੁਣ ਵੱਡੀ ਹੋ ਗਈ, ਇੰਨੀ ਵੱਡੀ ਹੋ ਗਈ ਮੈਂ।
ਐਡੀ ਵੱਡੀ ਹੋ ਗਈ ਤਾਂ ਬਣ ਗਈ ਵੋਟ ਫੇਰ।
ਹਾਂ। ਹਾਏ ਮੰਮੀ, ਇੰਨੀ ਵੱਡੀ ਆ ਮੈਂ। ਹਾਏ ਲੈ ਕੇ
ਤੁਸੀਂ ਦੱਸਿਓ ਕਿਹਨੂੰ ਵੋਟ ਪਾਈ। ਇਹਨੂੰ ਕਾਹਤੋਂ ਲੈ ਲਿਆ ਨਾ? ਇਹਨੂੰ ਰਹਿਣ ਦੇ, ਇਹਨੂੰ ਰਹਿਣ ਦੇ, ਤੂੰ ਘਰੇ ਰਹਿ ਲੈ ਮੰਮੀ ਕੋਲ। ਸੁਖਨੀ ਕਾਹਤੇ?
ਗਨੀ ਦੀ ਤਾਂ ਵੋਟ ਵਾ।
ਮੇਰੀ ਤਾਂ ਕੋਲ
ਹਾਂ, ਸੁਖਨੀ ਕਹਿੰਦੀ ਮੇਰੀ ਤਾਂ ਵੋਟ ਆ।
ਅੱਛਾ, ਗੰਦਾ ਸਾਫ ਤਾਂ ਕਰ ਲੈ।
ਮੈਂ ਵੀ ਤਾਂ ਇੱਦਾਂ ਹੀ ਚੱਲਾਂ, ਮੈਂ ਕਹਿੰਦਾ ਕਿੱਡਾ ਤਿਆਰ ਹੋ ਕੇ ਚੱਲਾਂ। ਕੋਈ ਨੀ, ਹੁਣ ਬਹਿ ਜਾ ਇੱਦਾਂ। ਤੁਸੀਂ ਦੱਸੋ ਕਿਹਨੂੰ ਵੋਟ ਪਾਉਣੀ? ਆਪਣਾ ਤਾਂ ਆਹ ਚੱਕ ਲਿਆ ਆਪਾਂ, ਇਹਨੂੰ ਕਹਿੰਦੇ ਹੁੰਦੇ ਆ ਵੋਟ।
Voter card,
ਇਹ ਟੀ-ਸ਼ਰਟ ਨਾ ਚ ਬੇਵਕੂਫ।
ਬੇਵਕੂਫ।
ਚੱਲ, ਕਿਹਨੂੰ ਪਾਉਣੀ ਸੁਖਨੀ ਵੋਟ?
voter card.
ਹਾਂ।
ਕਿਹਨੂੰ ਪਾਉਣੀ?
ਹਾਥੀ ਨੂੰ।
ਇਹਨੇ ਪਤਾ ਨੀ ਕਿੱਥੋਂ ਲੈ ਲਿਆ। ਸੁਨੀਤਾ ਸੁਣ ਕੇ ਕਹੀ ਜਾਂਦੀ ਹੈ ਨਾ। ਚਲੋ ਆਇਓ ਗਾਇਸ, ਦੇਖਦੇ ਆ ਰੌਣਕ ਮੇਲਾ, ਨਾਲੇ ਪਿੰਡ ਤੇ ਸਕੂਲੇ ਚੱਲੇ ਵੋਟ ਪਾਉਣ।
ਮੰਮੀ ਵੋਟ ਕਿਹਦਾ ਆ?
ਸੁ- ਸੁਖਨੇ ਨੂੰ ਪਾਉਣੀ ਹੈ।
ਪੰਜੇ ਵਾਲਿਆਂ ਦਾ ਦੂਜੇ
ਹੂੰ, ਚਲੋ ਗਾਇਸ, ਆ ਗਏ, ਹੁਣ ਪਾ ਦਈਏ ਵੋਟ।
ਮੈਂ ਹੀ ਵੋਟ ਪਾ ਕੇ ਆਈ ਹਾਂ।
ਆ ਦੇ ਉਂਗਲ ਦਿਖਾ ਲੈ, ਉਂਗਲ ਕਿੱਥੇ ਤੇਰੇ ਪਾਈ ਵੋਟ? ਆ ਦੇ।
ਇੰਡੀਆ ਚ ਪਾਤੀ, ਵਧੀਆ ਕੀਤਾ।
ਦੇਖਿਆ ਮੰਮੀ, ਕੀ ਗੱਲ ਹੋ ਗਈ?
ਮੈਂ ਤਾਂ ਲਾਤਾ, ਮਾੜਾ ਜਿਹਾ ਰਹਿਣ ਤਾਂ, ਮੈਂ ਤਾਂ ਲਾਤਾ ਮੈਂ।
ਕਿਹਾ ਸੀ ਬੱਚਿਆਂ ਨੂੰ ਜਾਣ ਦਿੰਦੇ ਆ।
ਸੁਖਨੀ ਕਿੱਥੇ ਪਾਈ ਵੋਟ ਦਿਖਾ ਲੈ ਫੇ, ਸਾਰੇ ਦੇਖੂਗੇ ਸੁਖਨੀ ਸਾਡੀ ਵੋਟ ਪਾਈ ਆਈ ਹੈ।
ਸੁਖਮਨੀ ਨੇ ਬਿੱਲਾ ਵੀ ਲਾਇਆ, ਦੇਖੋ।
ਵਾਓ, ਬਿੱਲਾ ਹੀ ਲਾਈ ਫਿਰਦੀ ਤੱਕੜੀ ਵਾਲਿਆਂ ਦਾ। ਵੋਟ ਹਾਥੀ ਨੂੰ ਪਾਉਣੀ, ਬਿੱਲਾ ਤੱਕੜੀ ਵਾਲਿਆਂ ਦਾ ਲਾਇਆ ਤੂੰ। ਹਾਂ ਸੁਖਨੀ।
ਚਲੋ ਕੰਮ ਨਿਬੜਿਆ ਵੋਟਾਂ ਦਾ। ਬਿੱਲਾ ਤੇ ਹੁਣ ਸਮਝ ਆਇਆ ਮਾੜਾ, ਬਿੱਲਾ ਤਾਂ ਕਿਸੇ ਦਾ ਲਾਈ ਫਿਰਦੀ ਆ, ਤੱਕੜੀ ਦਾ ਲਾਈ ਫਿਰਦੀ ਆ ਤੇ ਵੋਟ
ਪਾਇਆ ਹੀ ਨਹੀਂ ਹਾਥੀ ਨੂੰ ਮੈਂ।
ਪਾਇਆ ਨਹੀਂ? ਕਿਹਨੂੰ ਪਾਇਆ ਫੇ?
ਉਹ ਬਸ ਇੱਕ ਕਿਸੇ ਨੂੰ ਨਹੀਂ ਪਾਇਆ।
ਕਿਸੇ ਨੂੰ ਨੀ ਪਾਇਆ। ਆ ਜਾ ਮੇਰੇ ਪੁੱਤ, ਦੱਸ ਦੇ ਸਾਰਿਆਂ ਤੱਕ ਤੁਸੀਂ ਵੋਟ ਪਾਤੀ
ਤੁਸੀਂ ਵੋਟ ਪਾਤੀ?
ਤੇ ਕਹਿੰਦਾ ਦੱਸਿਓ ਕਿਹਨੂੰ ਪਾਈ।
ਦੱਸਿਆ ਕਿਹਨੂੰ ਪਾਈ ਵੋਟ?
ਮੇਰੇ ਦਿਲ ਦੀ ਇੱਛਾ ਵੀ ਹੈ, ਮੇਰੀ ਰਾਏ ਸੁਣ ਲਓ, ਨਹੀਂ ਤਾਂ ਜ਼ਿਆਦਾਤਰ ਕਈ ਬੋਲਦੇ ਨਹੀਂ ਹੁੰਦੇ ਨਾ, ਦੱਸਦੇ ਕੁਛ ਆ, ਕਰਦੇ ਕੁਛ ਆ। ਮੈਂ ਪਤਾ ਕੀ ਚਾਹੁੰਦਾ? ਮੈਂ ਚਾਹੁੰਦਾ ਖਡੂਰ ਸਾਹਿਬ ਤੋਂ ਜਿੱਦਾਂ ਅੰਮ੍ਰਿਤਪਾਲ ਜਿੱਤ ਜਾਵੇ ਤੇ ਉਧਰੋਂ ਭਾਈ ਸਰਬਜੀਤ ਜਿੱਤ ਜਾਵੇ ਤੇ ਹੋਰ ਖਡੂਰ ਸਾਹਿਬ ਆਪਣੇ ਲੱਖੇ ਸਿਧਾਣੇ ਵਰਗੇ ਜਿੱਤ ਜਾਣਾ, ਯਾਨੀ ਕਿ ਜਿਹੜੇ ਵਧੀਆ ਯਾਰ ਮੈਨੂੰ ਜੋ ਪਸੰਦ ਆ, ਮੈਂ ਉਹ
ਮੇਰਾ ਤਾਂ ਨਾਂ ਦੇ ਦੋ, ਤੂੰ ਚੁੱਪ ਕਰ। ਇਹ ਤੂੰ ਚੁੱਪ ਕਰ।
ਮੈਨੂੰ ਜੋ ਪਸੰਦ ਆ ਉਹ ਜਿੱਤ ਜਾਣ ਬਸ।
ਮੈਂ ਚੁੱਪ ਕਰ,
ਬਾਕੀ ਮੇਰੇ ਹੁਸ਼ਿਆਰਪੁਰ ਜਲੰਧਰ ਜਿੱਦਾਂ ਚ- ਕਾਂਗਰਸ ਸਰਕਾਰ ਮੈਨੂੰ ਪਸੰਦ ਨਹੀਂ ਹੈਗੀ, ਪਰ ਇਹਦੇ ਵਿੱਚ ਚੰਨੀ ਵਧੀਆ ਆ, ਹਨਾ, ਜਿੱਦਾਂ ਸੁਖਪਾਲ ਖਹਿਰਾ ਵਧੀਆ ਆ, ਕਈ ਬੰਦੇ ਵਧੀਆ ਹੁੰਦੇ ਆ।
ਚੁੱਪ ਕਰ। ਆ ਦੇਖ ਮੈਂ ਕਾਂ ਫੜੇ ਐ ਮੇਰੇ। ਮੈਨੂੰ ਤੂੰ ਚੁੱਪ, ਤੂੰ ਚੁੱਪ। ਆਏ ਮੈਂ ਕੰਨ, ਮੈਨੂੰ ਮੈਂ ਤੂੰ ਚੁੱਪ ਆਏ ਮੈਂ ਕੰਨ ਫੜਿਆ।
ਉਧਰ ਚੰਨੀ ਜਿੱਤ ਜਾਵੇ ਜਲੰਧਰੋਂ, ਇੱਧਰੋਂ ਜਿਹੜਾ ਮਰਜ਼ੀ ਜਿੱਤ ਜਾਵੇ। ਹੈਂ,
ਆ ਦੇਖੋ ਮੈਂ ਕੰਨ ਫੜਿਆ।
ਇਹ ਮੇਰੀ ਜਾਨ ਆ, ਜਾਨ ਮੇਰੀ ਜਾਨ ਆ ਨਾ,
ਹਮ
ਇਹ ਬਹੁਤ ਮੇਰਾ ਮੋਹ ਮੋਹ ਬਹੁਤ ਕਰਦੀ ਆ ਇਹ, ਹਨਾ।
ਹਾਂ, ਬਹੁਤ ਛੋਟੀ ਭੈਣ।
ਕਿੰਨਾ ਪਿਆਰ ਕਰਦੀ ਤੂੰ? ਤੇ ਮੇਰੇ ਕੀ ਲੱਗਦੀ ਆ ਸੁਖਮਨੀ? ਮੈਂ ਭੈਣ ਨੂੰ ਕਹਿੰਦਾ, ਮੈਂ ਕਿਹਾ ਮੈਨੂੰ ਤਾਂ ਏਦਾਂ ਲੱਗਦਾ ਰਹਿੰਦਾ ਜਿੱਦਾਂ ਮੇਰੀ ਛੋਟੀ ਭੈਣ ਆ ਇਹ। ਇਹ ਵੀ ਕਹਿੰਦੀ ਮੈਂ ਤੇਰੀ ਛੋਟੀ ਭੈਣ ਆ। ਇਹ ਲੜਦੇ ਵੀ ਏਦਾਂ ਹੀ ਆ ਮੇਰੇ ਨਾਲ, ਹਨਾ। ਹੁਣ ਅਸੀਂ ਆਂਡਾ ਉਬਾਲ ਕੇ ਦੇਖਣਾ, ਕਹਿੰਦੇ ਆਂਡਾ ਉਬਲ ਜਾਂਦਾ ਦੋ ਵਜੇ ਜਦੋਂ ਪੱਠੇ ਪਾਉਣੇ ਆ ਨਾ, ਕਹਿੰਦੇ ਗਰਮੀ ਬਹੁਤ ਹੋਈ ਆ। ਮੈਂ ਕਿਸੇ ਦੀਆਂ ਵੀਡੀਓ ਦੇਖੀਆਂ, ਏਦਾਂ ਪੱਥਰ ਦੇ ਉੱਪਰ ਰੋਟੀਆਂ ਪਕਾ ਰਹੇ ਆ ਤੇ ਆਂਡਾ ਉਬਾਲ ਰਹੇ ਆ। ਮੈਂ ਕਿਹਾ ਚੱਲ ਐਕਸਪੈਰੀਮੈਂਟ ਕਰਕੇ ਦੇਖਦੇ ਆ।
ਇਹ ਦੇਖੋ ਮੈਂ ਅੜ ਗਈ ਉੱਪਰ।
ਥੱਲੇ ਬਹਿ, ਥੱਲੇ ਬਹਿ। ਮੈਂ ਕਿਹਾ ਐਕਸਪੈਰੀਮੈਂਟ ਕਰਕੇ ਦੇਖਦੇ ਆ। ਹੋ ਸਕਦਾ ਤੁਸੀਂ ਕੁਝ ਕਹਿਣਾ ਚਾਹੁੰਦੇ ਵੋਟਾਂ ਬਾਰੇ?
ਆਮਲੇਟ ਬਣ ਜਾਂਦਾ,
ਤੁਸੀਂ ਦੱਸੋ ਕੁਛ ਕਹਿਣਾ ਚਾਹੁੰਦੇ ਵੋਟਾਂ ਬਾਰੇ?
ਆਮਲੇਟ ਬਣ ਜਾਂਦਾ।
ਵੋਟਾਂ ਦਾ
ਹਾਂ, ਆ ਲੈ ਦੋ ਵੱਜ ਗਈ, ਚਾਰ ਵੱਜ ਗਈ, ਛੇ ਵੱਜ ਗਏ, ਅੱਠ ਵੱਜ ਗਏ। ਮੈਂ ਬਿਲਕੁਲ ਚਪੇੜ ਮਾਰੂੰਗੀ।
ਉਹ ਕਰ ਇੱਕ ਚੀਜ਼ ਕਿੱਦਾਂ ਲੈਣੀ ਹੁੰਦੀ, ਗਲ ਕਿੱਦਾਂ ਘੁੱਟਦੀ ਹੁੰਦੀ, ਕਰੀ
ਹਮ ਹਮ
ਕਰੀ ਕਰੀ ਜਦੋਂ ਇੱਕ ਚੀਜ਼ ਲੈਣੀ ਹੁੰਦੀ,
ਮੈਂ ਤੇ ਜਾਨ ਮਾਰ
ਦੱਸੀ ਨਾ ਕਿਸੇ ਨੂੰ ਏਦਾਂ ਜਿੱਦਾਂ ਕਹਿੰਦੀ ਹੁੰਦੀ ਤੂੰ ਬੋਲੀ ਨਾ ਕਿਸੇ ਨੂੰ, ਕਿੱਦਾਂ ਕਹਿੰਦੀ ਹੁੰਦੀ ਆ ਦੱਸੀ, ਬੋਲੇ ਸਕਨੇ ਬੋਲੇ ਕਰੀ ਕਰੀ।
ਜੇ ਮੈਂ ਇਹ ਮੈਂ ਤੇ ਜਾਨ ਮਾਰ,
ਹੁਣ ਵੀਡੀਓ ਕਰਕੇ ਨਹੀਂ ਕਰਦੀ ਇਹ। ਆਹ ਦੇਖੀ, ਕਰੀ ਕਰਕੇ ਦਿਖਾਈ ਇੱਕ ਵਾਰੀ ਫਿਰ, ਜਦੋਂ ਚੀਜ਼ੀ ਲੈ ਕੇ ਕਰਦੀ ਨਹੀਂ ਹੁੰਦੀ, ਨਹੀਂ ਗਲ ਘੁੱਟ ਕੇ ਜਦੋਂ ਕਹਿੰਦੀ ਹੁੰਦੀ ਜੀ ਕਿਸੇ ਨੇ ਦੱਸਿਆ ਹਨਾ, ਕਰੀ।
ਮੈਂ ਤੇ ਮੈਂ ਤੇ ਜਾਨ ਮਾਰ, ਜੇ ਮੇਰੇ ਨਸ਼ੇ ਮੈਂ ਤੇ ਜਾਨ ਮਾਰ।
ਇਹ ਕੀ ਦੱਸਿਆ ਉਹ ਤੇਰੀ ਚੰਡ ਮਾਰ।
ਨਹੀਂ ਨਹੀਂ।
ਜਦ ਬੰਦਾ ਮਰੇ ਜਾਣਾ ਦੱਸਣਾ ਕਿਹਨੂੰ ਆ? ਕਿਸੇ ਕਾ ਚੱਲ। ਟੈਂਪਰੇਚਰ ਪਤਾ ਕਿੰਨਾ ਗਿਆ? ਚੁਤਾਲੀ ਡਿਗਰੀ। ਇੰਨੀ ਗਰਮੀ ਹੋ ਗਈ ਆ। ਪੂਰੇ ਦੋ ਵੱਜ ਗਏ ਨੇ। ਪੱਠੇ ਪਾ ਤੇ ਇਹਨਾਂ ਨੂੰ ਨਲਾ ਕੇ ਸ਼ਾਵਰ ਦੇ ਕੇ ਆਏ, ਕਿਉਂਕਿ ਤੁਹਾਨੂੰ ਪਤਾ ਇਹਨਾਂ ਨੂੰ ਵੀ ਗਰਮੀ ਲੱਗਦੀ ਵਿਚਾਰਿਆਂ ਨੂੰ, ਆਪ ਤਾਂ ਏਸੀ 'ਚ ਆਪਾਂ ਵੜ ਜੀਦਾ। ਮੈਂ ਕਿਹਾ ਇਹਨਾਂ ਨੂੰ ਨਲਾ ਦਈਏ। ਤੇ ਹੁਣ ਮੈਂ ਉਹ ਕਰਨ ਲੱਗਾ ਐਕਸਪੈਰੀਮੈਂਟ, ਆਂਡਾ ਲੈ ਆਂਦਾ, ਮੈਂ ਕਿਹਾ ਫਰਸ਼ 'ਤੇ ਉਬਾਲ ਕੇ ਦੇਖਦੇ ਉਬਲਦਾ। ਮੈਂ ਵੀਡੀਓ ਦੇਖੀ, ਕਹਿੰਦੇ ਉਬਲ ਰਿਹਾ, ਇੰਨੀ ਗਰਮੀ ਆ, ਤੇ ਹੁਣੇ ਪਤਾ ਚੱਲ ਜੂਗਾ ਕਿ ਉਬਲਦਾ ਆਂਡਾ ਕਿ ਨਹੀਂ ਉਬਲਦਾ। ਲੋ ਪਾ ਤਾਂ ਦਿੱਤਾ ਫਰਸ਼ 'ਤੇ ਮੈਂ, ਹੁਣੇ ਪਤਾ ਲੱਗ ਜੂ ਉਬਲਦਾ ਕਿ ਨਹੀਂ ਉਬਲਦਾ। ਜੇ ਨਾ ਉਬਲਿਆ ਤਾਂ ਸਮਝ ਲਓ ਫਿੱਟੇ ਮੂੰਹ ਹੀ ਆ।
ਵੀਡੀਓ ਇੱਕ ਮੈਂ ਦੇਖੀ ਹੈ, ਕਹਿੰਦੇ ਉਬਲਦਾ ਹੈ ਅੰਡਾ। ਜੇ ਨਾ ਉਬਲਿਆ ਨਾ, ਤੁਹਾਡੀ ਵੀ ਐਸੀ ਤੈਸੀ ਹੈ ਵੀਡੀਓ ਪਾਉਣ ਵਾਲਿਆਂ ਦੀ। ਨਹੀਂ ਤਾਂ ਸਮਝ ਲਓ ਫੇਕ ਕੰਮ ਆ, ਹੁਣੇ ਪਤਾ ਲੱਗ ਜਾਣਾ। ਧੁੱਪ ਬਹੁਤ ਹੈ, ਮੈਂ ਛਾਵੇਂ ਖੜਦਾ, ਇੱਧਰ ਖੜ੍ਹ ਜਾਣਾ ਜਦ ਤੱਕ। ਇੱਕ ਤਾਂ ਗਰਮੀ ਬਹੁਤ ਹੋ ਗਈ ਯਾਰ, ਗਰਮੀ ਇੰਨੀ ਹੋਈ ਆ ਨਾ, ਕੰਮ ਕਰਦੇ ਐਂ ਲੱਗਦਾ ਕਿ ਹਾਂ ਵੀ ਹੁਣ ਵੀ ਡਿੱਗੇ, ਹੁਣ ਵੀ ਡਿੱਗੇ, ਬੇਹੋਸ਼ ਹੋ ਗਏ। ਵਾਲ ਮੈਂ ਛੋਟੇ ਛੋਟੇ ਕਰਾਤੇ ਦੇਖੋ, ਅਤੇ ਟੋਪੀ ਮੈਂ ਤਾਂ ਲੈ ਲੈਂਦਾ ਇਹਨਾਂ, ਫਿਰ ਮੂੰਹ ਮੂੰਹ ਕਵਰ ਹੋ ਜਾਂਦਾ, ਮਤਲਬ ਗਰਦਨ ਸਾਰੀ ਕਾਲੀ ਨਹੀਂ ਹੋਊਗੀ ਹੈ ਨਾ ਧੁੱਪ 'ਚ। ਅਤੇ ਉਹ ਵਿਚਾਰੇ ਮਿਸਤਰੀ ਯਾਰ ਲੱਗੇ ਹੋਏ ਇੰਨੀ ਗਰਮੀ ਦੇ ਵਿੱਚ। ਮੈਂ ਪੁੱਛ ਕੇ ਹਟਿਆ, ਮੈਂ ਕਿਹਾ ਕੋਈ ਪੀਣਾ ਤਾਂ ਨਿੰਬੂ ਪਾਣੀ ਕੁਛ ਹੈ ਨਾ। ਮੈਂ ਕਿਹਾ ਧੰਨ ਆ ਵਿਚਾਰੇ, ਦੇਖ ਲਓ ਜਿਹੜੇ ਰਾਜ ਮਿਸਤਰੀ ਦਾ ਕੰਮ ਕਰਦੇ, ਇੰਨੀ ਮਿੱਟੀ 'ਚ ਇੱਟਾਂ ਸੀਮੈਂਟ ਫੜਾਉਣ ਲੱਗੇ ਹੋ ਨਾ। ਰਿਸਪੈਕਟ ਕਰਨੀ ਚਾਹੀਦੀ ਇਹਨਾਂ ਦੀ ਵਾਈਫ ਨੂੰ, ਇੰਨੀ ਮਿਹਨਤ ਹਾਰਡ ਵਰਕ ਕਰ ਰਹੇ। ਆਪਣੇ ਵਰਗੇ ਤਾਂ ਕਦੇ ਵੀ ਨਹੀਂ ਹੋਣਾ, ਆਪਣੇ ਵਰਗੇ ਤਾਂ ਜੀਭ ਨਿਕਲ ਜਾਣੀ ਬਾਹਰ। ਅਤੇ ਅੱਜ vlog ਕਰਤਾ ਸਟਾਰਟ, ਡੇਲੀ ਪਾਇਆ ਕਰਾਂਗੇ vlog ਆਪਾਂ, ਕਰਿਆ ਕਰਾਂਗੇ, ਜੱਬਲੀਆਂ ਮਾਰਿਆ ਕਰਾਂਗੇ, ਤੁਸੀਂ ਸੁਣੀ ਜਾਇਓ ਬਸ। ਅਤੇ ਮੈਂ ਦੇਖਦਾ ਹੁਣ ਉਹ ਹੋਇਆ ਕਿ ਨਹੀਂ ਆਂਡਾ ਅੱਜ ਦੁਬਾਰਾ। ਲਓ, ਹਜੇ ਤੱਕ ਕੁਛ ਨਹੀਂ ਹੋਇਆ, ਦੋ ਮਿੰਟ ਹੋਰ ਦੇਖਣਾ ਕਿਉਂਕਿ ਗਰਮੀ ਬਹੁਤ ਆ। ਇਹਦਾ ਫਿਰ ਸਤਿ ਸ੍ਰੀ ਅਕਾਲ, ਫੇਕ ਆ ਵੀਡੀਓ। ਦੇਖ ਲਓ ਕਿੱਦਾਂ ਲਿਸ਼ਕਦੀਆਂ ਆਪਣੀਆਂ। ਜੇ ਕੋਈ ਨਵਾਂ ਆਇਆ ਉਹਨੂੰ ਦੱਸ ਦੇਵਾਂ, ਇਹ ਸਵੀਟੀ ਆ, ਇਹ ਰੂਬੀਕੌਨ ਆ। ਪਾ ਕੇ ਮੈਂ ਦੇਖਿਆ ਸੀ, ਇੱਥੇ ਤਾਂ ਉਬਲਿਆ ਨਹੀਂ, ਇੱਦਾਂ ਦਾ ਹੋ ਗਿਆ। ਹੁਣ ਮੈਂ ਕਿਹਾ ਸ਼ਾਇਦ ਆਹ ਪੱਥਰ 'ਤੇ ਹੋ ਜਾਵੇ ਹੈ ਨਾ, ਦੇਖਾਂ ਮਾੜਾ ਮੋਟਾ। ਉਹ ਤਾਂ ਮਾੜਾ ਜਿਹਾ ਹਜੇ ਹੋ ਹੋਇਆ ਹੋਇਆ ਨਹੀਂ ਗਾਇਸ, ਉਬਲਿਆ ਨਹੀਂ ਅੰਡਾ। ਕੀ ਪਤਾ ਸ਼ਾਇਦ ਹੁਣ ਉੱਧਰ ਜਿੱਧਰ ਵੀਡੀਓ ਆਪਣੇ ਪੰਜਾਬੀ ਸੀਗੇ, ਉਹ ਵੀ ਹਸਬੈਂਡ ਵਾਈਫ, ਕੀ ਪਤਾ ਉੱਧਰ ਜ਼ਿਆਦਾ ਹੌਟ ਹੋਊਗਾ ਨਾ, ਤਾਂ ਉਬਲ ਗਿਆ ਹੋਊਗਾ। ਬਟ I don't know, ਮੈਂ ਤਾਂ ਇੰਨਾ ਟਾਈਮ ਪਾ ਕੇ ਰੱਖਿਆ ਹੋਇਆ, ਉਬਲਿਆ ਨਹੀਂ। ਉੱਦਾਂ ਥੋੜ੍ਹਾ ਸਖਤ ਜਿਹਾ ਹੋ ਗਿਆ ਅੰਡਾ, ਪਰ ਜਿੱਦਾਂ ਉਹਨਾਂ ਨੇ ਦਿਖਾਇਆ ਵੀਡੀਓ 'ਚ ਪੂਰੀ ਆਮਲੇਟ ਬਣਦੀ ਜਿੱਦਾਂ ਤਵੇ 'ਤੇ ਰੱਖਿਆ ਹੁੰਦਾ, ਉਹ ਚੀਜ਼ ਨਹੀਂ ਹੋਈ। ਕਈ ਰੋਟੀਆਂ ਲਾਉਣ ਡੇ, ਰੋਟੀਆਂ ਵੀ ਐਨ ਫੁੱਲ ਰਹੀਆਂ, ਉਹ ਪਤਾ ਨਹੀਂ ਕੀ ਸਿਸਟਮ ਹੋਊਗਾ। ਪਰ ਅੱਜ ਟੈਂਪਰੇਚਰ ਚੁਤਾਲੀ ਡਿਗਰੀ ਆ ਅਤੇ ਆਹ ਵੀਕ ਫੋਰਟੀ ਏਟ ਤੱਕ ਜਾਣਾ। ਚਲੋ ਹੁਣ ਕਰਦੇ ਹਾਂ ਰੈਸਟ, ਘੜੀ ਪਾਤੇ ਇਹਨਾਂ ਨੂੰ ਪੱਠੇ, ਸ਼ਾਮ ਨੂੰ ਕਰ।